ਇਹ ਮੇਰਾ ਵੀਰ ਬੱਬਰ ਗੇਜਾ ਅਲੀਪੁਰੀਆ। ਜੁਗਾੜ ਦੇਖੋ ਟਰੈਕਟਰ ਨੂੰ ਕੀ ਲਾ ਕੇ ਲੈ ਕੇ ਆਇਆ, ਤੁਹਾਨੂੰ ਦਿਖਾਲਣ ਦੀ ਕੁਝ ਕੋਸ਼ਿਸ਼ ਕਰਦੇ ਹਾਂ। ਤੇ 735, 735 ਬਾਅਦ ਚ ਪੜਿਓ, ਪਹਿਲਾਂ ਦੇਖੋ Black Mamba। ਤੁਸੀਂ ਟਰੈਕਟਰ ਦੀ ਬੈਕ ਸਾਈਡ ਤੇ ਪੱਖਾ ਦੇਖ ਸਕਦੇ ਹੋ, ਕਿੱਡਾ ਵੱਡਾ ਪਿੱਛੇ ਪੱਖਾ ਲੱਗਾ ਆ। ਔਰ ਇਹ ਜਿਹੜਾ ਪੱਖਾ ਆ, ਇਹ ਹਵਾ ਮਾਰੂਗਾ ਤੇ ਹਵਾ ਮਾਰੇਗਾ ਤੇ ਜਿਹੜੇ ਇੱਥੇ ਹੰਝੂ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਆ, ਉਹ ਜਿਹੜੇ ਆ ਉਹਨਾਂ ਦਾ ਜਿਹੜਾ ਪ੍ਰਭਾਵ ਜਿਹੜਾ ਉਹ ਕਿਸਾਨਾਂ ਤੇ ਘੱਟ ਪਵੇਗਾ। ਹਾਂ, ਇਹ ਤੁਸੀਂ ਦੇਖਦੇ ਹੋਣੇ ਆ ਕਿ ਪੱਖਾ ਚੱਲ ਪਿਆ। ਬੱਬਰ ਬਾਈ ਜਿਹੜਾ Black Mamba ਲੈ ਕੇ ਆਏ ਆ ਤੇ ਉਹਦੇ ਨਾਲ ਜਿਹੜਾ ਤੁਹਾਨੂੰ ਇਹ ਪੱਖਾ ਜਿਹੜਾ ਹੈ ਉਹ ਚੱਲਦਾ ਹੋਇਆ ਵੀ ਤੁਹਾਨੂੰ ਦਿਖਾਈ ਦਿੰਦਾ ਹੋਣਾ। ਤੇ ਜਦੋਂ ਇਹ ਪੱਖਾ ਚੱਲੇਗਾ ਤਾਂ ਫਿਰ ਟੀਅਰ ਗੈਸ ਦੇ ਜਿਹੜੇ ਗੋਲੇ ਆ ਉਹ ਕਿੱਥੇ ਡਿੱਗਣੇ ਇਹਦੇ ਅੱਗੇ ਤੇ ਫਿਰ ਕਿੱਥੇ ਉਹ ਖੜਨੇ ਆ।
ਖੇਤਾਂ 'ਚ ਇੱਕ ਆਪਾਂ ਜਿਹੜੀ ਯੂਜ਼ ਕਰਦੇ ਖੇਤੀਬਾੜੀ 'ਚ, ਉਹਦਾ ਇੱਕ ਪਾਰਟ ਇਹ, ਇੱਕ ਸੰਦ ਹੈ ਪੰਜਾਬੀ 'ਚ ਕਹਿੰਦੇ ਆ। ਇਹ ਆਪਾਂ ਜਦੋਂ ਕੋਈ ਝੋਨਾ ਨਿਖਾਰਨਾ, ਕੋਈ ਫਸਲ ਨਿਖਾਰਨੀ ਹੁੰਦੀ ਹੈ, ਇਹ ਜੋ ਕਬਾੜ ਕੱਢਦੇ ਆ, ਉਹ ਆਪਾਂ ਐਵੇਂ ਚਲਾ ਦਿੰਦੇ ਜਿਵੇਂ ਤੁਹਾਨੂੰ ਚਲਾ ਕੇ ਦਿਖਾਇਆ ਹੁਣੇ ਸਲੋ 'ਚ। ਆਪਾਂ ਹਵਾ ਪੈਦਾ ਕਰਦੇ ਇਹਦੇ ਨਾਲ, ਤੇ ਜਿਹੜਾ ਆਪਾਂ ਨੂੰ ਵੇਟ ਕਰਨਾ ਪੈਂਦਾ, ਇੱਕ ਕੁਦਰਤੀ ਹਵਾ ਚੱਲਦੀ ਹੈ, ਉਹ ਕਦੇ ਚੱਲਦੀ ਹੈ ਕਦੇ ਨਹੀਂ ਚੱਲਦੀ।
Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਤੇ ਇਹ ਮੇਰਾ ਵੀਰ ਬੱਬਰ ਗੇਜਾ ਅਲੀਪੁਰੀਆ। ਜੁਗਾੜ ਦੇਖੋ ਟਰੈਕਟਰ ਨੂੰ ਕੀ ਲਾ ਕੇ ਲੈ ਕੇ ਆਇਆ, ਤੁਹਾਨੂੰ ਦਿਖਾਲਣ ਦੀ ਕੁਝ ਕੋਸ਼ਿਸ਼ ਕਰਦੇ ਹਾਂ। ਤੇ 735, 735 ਬਾਅਦ ਚ ਪੜਿਓ, ਪਹਿਲਾਂ ਦੇਖੋ Black Mamba ਇੱਥੇ ਲਿਖਿਆ ਆ। ਤੇ ਇਹ Black Mamba ਲੈ ਕੇ ਇੱਥੇ ਪਹੁੰਚ ਗਿਆ ਤੇ ਮੇਰਾ ਵੀਰ ਤੇ 735। ਇੱਕ ਵਾਰੀ ਤੁਹਾਨੂੰ ਪੂਰੇ ਟਰੈਕਟਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਲਦੇ ਹਾਂ ਕਿ ਕਿਸ ਤਰ੍ਹਾਂ ਇਹਨੂੰ ਜਿਹੜਾ ਉਹ ਤਿਆਰ ਕੀਤਾ ਗਿਆ। ਅੱਧਾ ਕੁ ਟਰੈਕਟਰ ਬੋਰੀਆਂ ਨਾਲ ਵੀ ਢਕਿਆ ਕਿ ਸ਼ਾਇਦ ਜਿਹੜੇ ਆ ਉਹ ਜਿਹੜੇ ਆ ਟੀਅਰ ਜਿਹੜੇ ਗੈਸ ਦੇ ਜਿਹੜੇ ਗੋਲੇ ਜਿਹੜੇ ਆ ਉਹ ਇੱਥੇ ਅਸਰ ਨਾ ਕਰਨ, ਇਸ ਕਰਕੇ ਜਿਹੜਾ ਇੱਥੇ ਬੋਰੀਆਂ ਵੀ ਜਿਹੜੀਆਂ ਦਿੱਤੀਆਂ ਗਈਆਂ। ਗੁਰਪ੍ਰੀਤ, ਇੱਕ ਵਾਰੀ ਬੈਕ ਤੇ ਜਾ ਕੇ ਆਪਾਂ ਦਿਖਾ ਦਈਏ ਕਿ ਦਰਅਸਲ ਇਸ ਟਰੈਕਟਰ ਦੀ ਖਾਸੀਅਤ ਕੀ ਆ। ਇਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਟਰੈਕਟਰ ਦੀ ਬੈਕ ਸਾਈਡ ਤੇ ਪੱਖਾ ਦੇਖ ਸਕਦੇ ਹੋ, ਕਿੱਡਾ ਵੱਡਾ ਪਿੱਛੇ ਪੱਖਾ ਲੱਗਾ ਆ। ਔਰ ਇਹ ਜਿਹੜਾ ਪੱਖਾ ਆ ਇਹ ਹਵਾ ਮਾਰੂਗਾ ਤੇ ਹਵਾ ਮਾਰੇਗਾ ਤੇ ਜਿਹੜੇ ਇੱਥੇ ਹੰਝੂ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਆ, ਉਹ ਜਿਹੜੇ ਆ ਉਹਨਾਂ ਦਾ ਜਿਹੜਾ ਪ੍ਰਭਾਵ ਜਿਹੜਾ ਉਹ ਕਿਸਾਨਾਂ ਤੇ ਘੱਟ ਪਵੇਗਾ। ਅਸੀਂ ਤੁਹਾਨੂੰ ਇਹ ਕੁਝ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ Black Mamba ਦੀਆਂ ਤੇ ਕਿਸ ਤਰ੍ਹਾਂ Black Mamba ਜਿਹੜਾ ਪਹੁੰਚ ਗਿਆ ਸ਼ੰਭੂ ਬੈਰੀਅਰ ਤੇ। 735 Black Mamba ਜਿਹੜਾ ਪਹੁੰਚ ਗਿਆ ਤੇ ਤੁਸੀਂ ਦੇਖੋ ਤਿਆਰ ਵੀਰ ਨੇ ਕਿਸ ਤਰ੍ਹਾਂ ਕਰਾਇਆ, ਕਿਉਂਕਿ ਕਿਸਾਨਾਂ ਵੀਰਾਂ ਦਾ ਜਿਹੜਾ ਨੁਕਸਾਨ ਵੀ ਹੋਇਆ, ਜਿਹੜੇ 400 ਤੋਂ ਵੱਧ ਜਿਹੜੇ ਕਿਸਾਨ ਵੀਰ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ, ਜਿਹੜੇ ਟੀਅਰ ਗੈਸ ਦੇ ਜਿਹੜੇ ਗੋਲੇ ਜਿਹੜੇ ਆਏ ਆ ਉਹਨਾਂ ਦੇ ਕਰਕੇ। ਤੇ ਨਾਲ ਦੀ ਨਾਲ ਉਹਨਾਂ ਨੂੰ ਅਸੀਂ ਜਿਹੜੇ ਇਹ ਟਰੈਕਟਰ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਾਈ ਨੇ ਜਿਹੜਾ ਕਾਫੀ ਮਿਹਨਤ ਜਿਹੜੀ ਕੀਤੀ ਆ ਇਸ ਟਰੈਕਟਰ ਨੂੰ ਬਣਾਉਣ ਲਈ ਤੇ ਇੱਕ ਪੱਖਾ ਜਿਹੜਾ ਉਹ ਲੈ ਕੇ ਆਏ ਨੇ। ਗੁਰਪ੍ਰੀਤ, ਇੱਕ ਵਾਰੀ ਦਿਖਾ ਦੇ ਕਿਸ ਤਰ੍ਹਾਂ ਜਿਹੜੀ ਬੈਲਟ ਲੱਗੀ ਹੋਈ ਆ।